ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਹ ਤਿੰਨ ਸ਼ਬਦਾਂ ਦਾ ਜਾਪ ਕਰਦੇ ਹੋ ਜਾਂ ਫਿਰ ਕੱਲ੍ਹ ਤੋਂ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਹਾਨੂੰ ਬਹੁਤ ਜਲਦੀ ਹੀ ਇਹਦਾ ਚਮਤਕਾਰੀ ਪ੍ਰਭਾਵ ਦੇਖਣ ਨੂੰ ਮਿਲੇਗਾ। ਇਹ ਸ਼ਬਦ ਬਹੁਤ ਪਾਵਰਫੁੱਲ ਆ ਅਤੇ ਇਹ ਸ਼ਬਦ ਜਾਪ ਕਰਨੇ ਬਹੁਤ ਸੌਖੇ ਆ। ਕੋਈ ਵੀ ਇਨਸਾਨ ਬਹੁਤ ਆਸਾਨੀ ਦੇ ਨਾਲ ਇਹ ਤਿੰਨ ਸ਼ਬਦ ਬੋਲ ਸਕਦਾ ਹੈ। ਅੱਜ ਦੀ ਇਹ ਵੀਡੀਓ ਹਰ ਧਰਮ ਦੇ ਇਨਸਾਨ ਦੇ ਲਈ ਆ। ਕੋਈ ਵੀ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਹੋਵੇ, ਜੇਕਰ ਉਹ ਇਸ ਤਰੀਕੇ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰ ਲਵੇ ਤਾਂ ਯਕੀਨਨ ਹੀ ਉਹਦਾ ਪੂਰਾ ਦਿਨ ਬਹੁਤ ਸੋਹਣਾ ਲੱਗੇਗਾ ਅਤੇ ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਆ। ਮਤਲਬ ਜੇ ਆਪਾਂ ਹਰ ਦਿਨ ਇਸ ਤਰ੍ਹਾਂ ਆਪਣੀ ਸ਼ੁਰੂਆਤ ਕਰਾਂਗੇ ਤਾਂ ਸਾਡੀ ਜ਼ਿੰਦਗੀ, ਸਾਡੀ ਕਿਸਮਤ ਬਹੁਤ ਛੇਤੀ ਬਦਲਣੀ ਸ਼ੁਰੂ ਹੋ ਜਾਵੇਗੀ। ਤੁਹਾਨੂੰ 30 ਦਿਨਾਂ ਦੇ ਵਿੱਚ ਵਿੱਚ ਪੂਰਾ ਰਿਜ਼ਲਟ ਦੇਖਣ ਨੂੰ ਮਿਲੇਗਾ। ਇਹ ਸ਼ਬਦ ਜਾਪ ਸ਼ੁਰੂ ਕਰਦਿਆਂ ਸਾਰ ਹੀ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ, ਪਰ ਪੂਰੀ ਤਰ੍ਹਾਂ ਦੇ ਨਾਲ ਇਹਦਾ ਰਿਜ਼ਲਟ ਸਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਦਿਸਣਾ ਸ਼ੁਰੂ ਹੋ ਜਾਵੇਗਾ। ਸੋ ਇਸ ਕਰਕੇ ਜੇਕਰ ਤੁਸੀਂ ਕੱਲ੍ਹ ਤੋਂ ਇਹ ਤਿੰਨ ਸ਼ਬਦ ਜਾਪ ਕਰਨੇ ਸ਼ੁਰੂ ਕਰ ਦਿੰਦੇ ਹੋ ਅਤੇ ਲਗਾਤਾਰ ਇੱਕ ਮਹੀਨਾ ਬਿਨਾਂ ਨਾਗਾ ਪਾਇਆ ਇਹ ਤਿੰਨੇ ਸ਼ਬਦ ਸਵੇਰੇ ਉੱਠ ਕੇ ਬੋਲਦੇ ਹੋ, ਤਾਂ ਦੇਖਣਾ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋਵੇਗੀ। ਤਾਂ ਅੱਜ ਜਦੋਂ ਵੀ ਇਹ ਵੀਡੀਓ ਤੁਹਾਡੇ ਕੋਲ ਆਵੇ, ਤੁਸੀਂ ਬਸ ਤਰੀਕ ਨੋਟ ਕਰ ਲੈਣਾ। ਜੇ ਸਵੇਰੇ ਕੱਲ੍ਹ ਤੋਂ ਸ਼ੁਰੂਆਤ ਕਰੋਗੇ ਤਾਂ ਕੱਲ੍ਹ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ ਹੈ, ਤਾਂ ਤੁਸੀਂ ਮੱਸਿਆ ਵਾਲੇ ਦਿਨ ਤੋਂ ਲੈ ਕੇ ਅਗਲੇ ਮਹੀਨੇ ਦੀ ਮੱਸਿਆ ਤੱਕ, ਅਤੇ ਅਗਲੇ ਮਹੀਨੇ ਦੀ ਮੱਸਿਆ ਵੀ 21 ਤਰੀਕ ਨੂੰ ਹੀ ਆ ਰਹੀ ਆ। ਜਿਵੇਂ ਕੱਲ੍ਹ ਨੂੰ 21 ਸਤੰਬਰ ਆ, 21 ਸਤੰਬਰ ਤੋਂ ਤੁਸੀਂ ਇਹ ਜਾਪ ਕਰਨਾ ਸ਼ੁਰੂ ਕਰ ਦਿੱਤਾ ਅਤੇ 21 ਅਕਤੂਬਰ ਤੱਕ, ਜਿਸ ਦਿਨ ਕਿ ਦੀਵਾਲੀ ਦਾ ਤਿਉਹਾਰ ਵੀ ਆ, ਬੰਦੀ ਛੋੜ ਦਿਵਸ ਆ, ਜੇਕਰ ਤੁਸੀਂ ਲਗਾਤਾਰ ਇੱਕ ਮਹੀਨਾ ਬਿਨਾਂ ਨਾਗਾ ਪਾਇਆ ਇਹ ਤਿੰਨੇ ਸ਼ਬਦ ਜਾਪ ਕਰਦੇ ਹੋ ਤਾਂ ਯਕੀਨਨ ਹੀ ਤੁਹਾਡੀ ਜ਼ਿੰਦਗੀ ਦੇ ਉੱਤੇ ਇਹਦੇ ਬਹੁਤ ਚੰਗੇ ਪ੍ਰਭਾਵ ਪੈਣਗੇ। ਪਰ ਇਹ ਸ਼ਬਦ ਜਾਪ ਕਰਨੇ ਕਿੰਜ ਆ ਅਤੇ ਕਿੰਨਾ ਚਿਰ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਦੇ ਆ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਇਸ ਗੱਲ ਨੂੰ ਸਮਝੀਏ ਕਿ ਅੰਮ੍ਰਿਤ ਵੇਲਾ ਕੀ ਆ। ਅੰਮ੍ਰਿਤ ਵੇਲੇ ਦਾ ਵੇਲਾ ਸਵੇਰੇ ਸੂਰਜ ਚੜ੍ਹਨ ਤੋਂ 3 ਘੰਟੇ ਪਹਿਲਾਂ ਦੇ ਸਮੇਂ ਨੂੰ ਮੰਨਿਆ ਜਾਂਦਾ ਹੈ। ਮਤਲਬ ਸਵੇਰੇ 3 ਤੋਂ ਲੈ ਕੇ 6 ਵਜੇ ਤੱਕ ਦਾ ਸਮਾਂ ਅੰਮ੍ਰਿਤ ਵੇਲੇ ਦਾ ਸਮਾਂ ਹੈ। ਇਹ ਬਹੁਤ ਪਾਵਰਫੁਲ ਸਮਾਂ ਹੈ। ਇਸ ਵੇਲੇ ਦੇ ਵਿੱਚ ਬਹੁਤ ਸਾਰੀਆਂ ਪਵਿੱਤਰ ਰੂਹਾਂ ਉੱਠ ਕੇ ਨਾਮ ਜਪਦੀਆਂ ਨੇ। ਇਸ ਕਰਕੇ ਇਹ ਵੇਲੇ ਦੀ ਤਾਕਤ, ਇਸ ਵੇਲੇ ਦੀ ਰੂਹਾਨੀਅਤ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਕਈ ਗੁਰਮੁਖ ਪਿਆਰੇ ਤੇ ਕਹਿੰਦੇ ਵੀ ਇਹ ਜੋ ਵੇਲਾ ਹੈ ਨਾ, ਇਸ ਵੇਲੇ ਦੇ ਵਿੱਚ ਸਾਡੀ ਜ਼ੁਬਾਨ ਤੇ ਇੱਕ ਵਾਰ ਸਰਸਵਤੀ ਜ਼ਰੂਰ ਆਉਂਦੀ ਆ। ਮਤਲਬ ਅਸੀਂ ਜੋ ਬੋਲਦੇ ਆ ਨਾ, ਉਹ ਸੱਚ ਹੁੰਦਾ ਹੈ। ਇਹ ਤਿੰਨੇ ਘੰਟੇ ਹੀ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਦੇ ਨੇ। ਇਹ 3 ਘੰਟਿਆਂ ਦੇ ਵਿੱਚ ਆਪਾਂ ਨਾਮ ਜਪ ਕਰ ਸਕਦੇ ਹਾਂ, ਸਿਮਰਨ ਕਰ ਸਕਦੇ ਹਾਂ, ਗੁਰਬਾਣੀ ਦਾ ਪਾਠ ਕਰ ਸਕਦੇ ਹਾਂ, ਗੁਰੂ ਘਰੇ ਜਾ ਕੇ ਸੇਵਾ ਕਰ ਸਕਦੇ ਹਾਂ। ਇਹ ਸਾਰੇ ਹੀ ਤਰੀਕੇ ਆਪਣੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਦੇ ਆ, ਉਹਨਾਂ ਦੀ ਖੁਸ਼ੀ ਹਾਸਲ ਕਰਨ ਦੇ ਆ। ਪਰ ਸੰਗਤ ਜੀ, ਜਿਹੜਾ ਸਭ ਤੋਂ ਪਹਿਲਾ ਘੰਟਾ ਹੈ, ਜਦੋਂ ਆਪਾਂ ਸਵੇਰੇ ਸਵੇਰ ਉੱਠਦੇ ਆ, 3 ਵਜੇ ਉੱਠੇ, 3 ਤੋਂ ਲੈ ਕੇ 4 ਵਜੇ ਤੱਕ ਦਾ ਸਮਾਂ, ਇਹ ਪਹਿਲਾ ਘੰਟਾ ਤੁਸੀਂ ਬਹੁਤ ਧਿਆਨ ਦੇ ਨਾਲ ਸੰਭਾਲੋ। ਇਹ ਪਹਿਲੇ ਘੰਟੇ ਦੇ ਵਿੱਚ ਜਦੋਂ ਹੀ ਤੁਹਾਡੀ ਅੱਖ ਖੁੱਲ੍ਹਦੀ ਆ, ਤੁਸੀਂ ਬਿਸਤਰ ਤੇ ਲੰਮੇ ਪਿਆ ਪਿਆ ਹੀ ਜਾਂ ਬਿਸਤਰ ਤੇ ਬੈਠ ਕੇ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ। ਕਿਉਂਕਿ ਜੇਕਰ ਤੁਸੀਂ ਪਲ ਭਰ ਦੀ ਵੀ ਦੇਰੀ ਕੀਤੀ ਤਾਂ ਕਈ ਤਰ੍ਹਾਂ ਦੀਆਂ ਚਿੰਤਾਵਾਂ, ਕਈ ਤਰ੍ਹਾਂ ਦੀਆਂ ਗੱਲਾਂ ਨੇ ਤੁਹਾਡੇ ਮਨ ਤੇ ਆ ਕੇ ਆਪਣਾ ਪ੍ਰਭਾਵ ਪਾ ਦੇਣਾ ਹੈ। ਤੁਹਾਡੇ ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਸਵੇਰੇ ਸਵੇਰੇ ਉੱਠਦਿਆਂ ਸਾਰ ਹੀ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦਿਆ ਕਰੋ। ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਬਸ ਉਹ ਨਾਮ ਜਪਣਾ ਸ਼ੁਰੂ ਕਰ ਦਿਓ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ gurmanter ਦਿੱਤਾ ਹੈ, ਤਾਂ ਆਪਾਂ ਸਵੇਰੇ ਉੱਠਦਿਆਂ ਸਾਰ ਹੀ gurmanter ਜਾਪ ਕਰਨਾ ਹੈ, ਭਾਵ ਕਿ ਵਾਹਿਗੁਰੂ ਸ਼ਬਦ ਬੋਲਣਾ ਹੈ। ਜਾਗ ਆਉਂਦਿਆਂ ਸਾਰ ਹੀ, ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਰਸਨਾ ਦੇ ਰਾਹੀਂ, ਮਨ ਰਾਹੀਂ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਫਿਰ ਬਿਸਤਰ ਤੇ ਬੈਠ ਕੇ 5 ਮਿੰਟ, 10 ਮਿੰਟ, ਜਿੰਨੀ ਦੇਰ ਤੱਕ ਤੁਹਾਡਾ ਮਨ ਕਰਦਾ ਹੈ ਨਾ, ਤੁਸੀਂ ਇਹ ਨਾਮ ਜਪੋ। ਅਤੇ ਉਸ ਤੋਂ ਬਾਅਦ ਪਰਮਪਿਤਾ ਪਰਮਾਤਮਾ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਰੱਜ ਕੇ ਸ਼ੁਕਰਾਨਾ ਕਰੋ। ਸੰਗਤ ਜੀ, ਜਿਵੇਂ ਜਿਵੇਂ ਅਸੀਂ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਮਹਾਂਪੁਰਖ ਜੀ ਕਹਿੰਦੇ ਉਵੇਂ ਉਵੇਂ ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਉਵੇਂ ਉਵੇਂ ਸਾਡੇ ਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਆ। ਸਾਡੇ ਅੰਦਰ ਦੀ ਨੈਗੇਟਿਵਿਟੀ, ਨਿਰਾਸ਼ਾ ਖਤਮ ਹੁੰਦੀ ਆ। ਕਈ ਵਾਰ ਨਾ ਅਸੀਂ ਕੁਝ ਚੀਜ਼ਾਂ ਨੂੰ ਲੈ ਕੇ ਬਹੁਤ ਦੁਖੀ ਪਰੇਸ਼ਾਨ ਰਹਿੰਦੇ ਆ ਕਿ ਵਾਹਿਗੁਰੂ ਜੀ ਨੇ ਸਾਨੂੰ ਆਹ ਨਹੀਂ ਦਿੱਤਾ, ਵਾਹਿਗੁਰੂ ਜੀ ਨੇ ਸਾਨੂੰ ਉਹ ਨਹੀਂ ਦਿੱਤਾ, ਜਾਂ ਦੂਜਿਆਂ ਦੇ ਨਾਲ ਤੁਲਨਾ ਕਰ ਕਰਕੇ ਦੁਖੀ ਹੁੰਦੇ ਰਹਿੰਦੇ ਆ ਕਿ ਮੇਰੇ ਕੋਲ ਆਹ ਚੀਜ਼ ਫਲਾਣੇ ਬੰਦੇ ਦੇ ਨਾਲੋਂ ਘੱਟ ਆ। ਆਪਣੇ ਭੈਣ ਭਰਾਵਾਂ ਦੇ ਨਾਲ ਤੁਲਨਾ ਕਰ ਕਰਕੇ ਦੁਖੀ ਹੋਈ ਜਾਣਾ, ਆਪਣੇ ਰਿਸ਼ਤੇਦਾਰਾਂ ਦੇ ਨਾਲ ਤੁਲਨਾ ਕਰਕੇ ਦੁਖੀ ਹੋਣਾ। ਕੁਝ ਲੋਕ ਤਾਂ ਇਹ ਦੁਨਿਆਵੀ ਸੁੱਖ ਪਦਾਰਥਾਂ ਦੀ ਤੁਲਨਾ ਕਰਕੇ ਦੁਖੀ ਹੁੰਦੇ ਆ ਅਤੇ ਕੁਝ ਲੋਕ ਤਾਂ ਆਪਣੇ ਆਪ ਦੀ ਸਰੀਰਕ ਬਣਤਰ ਨੂੰ ਲੈ ਕੇ ਹੀ ਆਪਣੀ ਤੁਲਨਾ ਬਹੁਤ ਦੂਜਿਆਂ ਦੇ ਨਾਲ ਕਰਦੇ ਆ ਅਤੇ ਆਪਣੇ ਆਪ ਦੇ ਵਿੱਚੋਂ ਸਵੇਰੇ ਸਵੇਰੇ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ ਆ। ਇਹ ਤਰੀਕਾ ਬਹੁਤ ਗਲਤ ਆ। ਸਵੇਰ ਦਾ ਵੇਲਾ ਨਾਮ ਜਪਣ ਦਾ ਵੇਲਾ ਏ। ਸਵੇਰ ਦਾ ਵੇਲਾ ਪਰਮ ਪਿਤਾ ਪਰਮਾਤਮਾ ਜੀ ਦੀ ਦਿੱਤੀ ਹੋਈ ਹਰ ਚੀਜ਼ ਦਾ ਸ਼ੁਕਰਾਨਾ ਕਰਨ ਦਾ ਵੇਲਾ ਏ। ਪਰਮ ਪਿਤਾ ਪਰਮਾਤਮਾ ਜੀ ਨੇ ਸਾਨੂੰ ਜੋ ਜੋ ਦਿੱਤਾ ਏ ਨਾ, ਹਰ ਚੀਜ਼ ਦੀ ਕਦਰ ਕਰੋ ਅਤੇ ਉਹਦਾ ਸ਼ੁਕਰਾਨਾ ਕਰੋ। ਅਤੇ ਉਸ ਤੋਂ ਬਾਅਦ ਤੀਸਰਾ ਸ਼ਬਦ ਜਿਹੜਾ ਤੁਸੀਂ ਬੋਲਣਾ ਹੈ, ਉਹ ਹੈ ਪੋਜ਼ਿਟਿਵ ਵਿਚਾਰ। ਇਹ ਨਿਯਮ ਵੀ ਜ਼ਰੂਰ ਬਣਾਓ। ਕਈ ਭੈਣ ਭਰਾ ਜੋ ਕਹਿੰਦੇ ਨੇ ਵੀ ਪਤਾ ਨਹੀਂ ਸਾਡੇ ਮਨ ਅੰਦਰ ਇਹ ਨੈਗੇਟਿਵ ਖਿਆਲ ਕਿੱਥੋਂ ਆ ਜਾਂਦੇ ਆ, ਸਾਡੀ ਸੋਚ ਇੱਦਾਂ ਦੀ ਨੈਗੇਟਿਵ ਜੀ ਕਿਉਂ ਬਣ ਗਈ ਆ। ਤਾਂ ਸੰਗਤ ਜੀ, ਜਿੱਦਾਂ ਦੀ ਜਾਣਕਾਰੀ ਅਸੀਂ ਆਪਣੇ ਮਨ ਅੰਦਰ ਭੇਜਦੇ ਹਾਂ, ਉੱਦਾਂ ਦੀ ਸਾਡੀ ਸੋਚ ਬਣ ਜਾਂਦੀ ਆ। ਅਤੇ ਸਵੇਰੇ ਸਵੇਰ ਦਾ ਜੋ ਸਮਾਂ ਹੈ, ਇਹ ਤਾਂ ਬਹੁਤ ਪਾਵਰਫੁੱਲ ਸਮਾਂ ਹੈ। ਸਵੇਰੇ ਉੱਠਦਿਆਂ ਸਾਰ ਜੋ ਵੀ ਪਹਿਲੇ ਖਿਆਲ, ਪਹਿਲੇ ਵਿਚਾਰ ਸਾਡੇ ਮਨ ਅੰਦਰ ਆ ਜਾਂਦੇ ਆ, ਉਹ ਪੂਰਾ ਦਿਨ ਚੱਲਦੇ ਆ। ਇਸੇ ਕਰਕੇ ਸਵੇਰੇ ਸਵੇਰ ਨਾਮ ਜਪਣ ਨੂੰ ਕਿਹਾ ਜਾਂਦਾ ਹੈ। ਸਵੇਰੇ ਸਵੇਰ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਨੂੰ ਕਿਹਾ ਜਾਂਦਾ, ਕਿਉਂਕਿ ਸ਼ੁਕਰਾਨਾ ਕਰਕੇ ਅਸੀਂ ਇੱਕ ਰੱਜੀ ਹੋਈ ਰੂਹ ਬਣਦੇ ਹਾਂ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਬੈਠਦੇ ਹਾਂ ਤਾਂ ਸਾਨੂੰ ਅਹਿਸਾਸ ਹੁੰਦਾ ਕਿ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹ ਚੀਜ਼ਾਂ ਵੀ ਸਾਨੂੰ ਦਿੱਤੀਆਂ ਨੇ ਜਿਨ੍ਹਾਂ ਨੂੰ ਪ੍ਰਾਪਤ ਕਰਨ ਦੀ ਸਾਡੀ ਕੋਈ ਔਕਾਤ ਨਹੀਂ ਸੀ, ਸਾਡੇ ਵਿੱਚ ਕੋਈ ਗੁਣ ਨਹੀਂ ਸੀ, ਪਰ ਫਿਰ ਵੀ ਮਾਲਕ ਨੇ ਸਾਨੂੰ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਉਹ ਦਾਤਾਂ ਦਿੱਤੀਆਂ। ਜੇ ਇਹ ਦਾਤਾਂ ਨਾ ਦਿੰਦਾ, ਫਿਰ ਸਾਡਾ ਕੀ ਬਣਦਾ? ਇਸ ਕਰਕੇ ਨਾ ਸਵੇਰੇ ਸਵੇਰੇ ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਨ ਨੂੰ ਕਿਹਾ ਜਾਂਦਾ ਕਿ ਸ਼ੁਕਰਾਨਾ ਕਰਕੇ ਸਾਡੇ ਅੰਦਰ ਦੀ ਨੈਗੇਟਿਵਿਟੀ, ਨਿਰਾਸ਼ਾ ਬਹੁਤ ਤੇਜ਼ੀ ਦੇ ਨਾਲ ਖਤਮ ਹੁੰਦੀ ਆ। ਸਾਡੇ ਅੰਦਰ ਦੀ ਮਰੂ ਮਰੂ ਖਤਮ ਹੁੰਦੀ ਆ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਆ। ਅਤੇ ਇਹ ਪੋਜ਼ਿਟਿਵ ਵਿਚਾਰ, ਪੋਜ਼ਿਟਿਵ ਮੈਸੇਜ ਆਪਣੇ ਆਪ ਨੂੰ ਦੇਣ ਨੂੰ ਕਿਹਾ ਜਾਂਦਾ ਹੈ। ਕਹਿੰਦੇ ਸਵੇਰੇ ਸਵੇਰ ਉੱਠ ਕੇ ਆਪਣੇ ਆਪ ਨੂੰ ਇਹ ਚੰਗੇ ਚੰਗੇ ਮੈਸੇਜ ਦਿਓ ਕਿ ਮੈਂ ਬਹੁਤ ਭਾਗਾਂ ਵਾਲਾ ਹਾਂ, ਮੈਂ ਬਹੁਤ ਕਰਮਾਂ ਵਾਲਾ ਹਾਂ, ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਮੇਰੇ ਤੇ ਨਿਰੰਤਰ ਹੋ ਰਹੀ ਆ। ਕਹਿੰਦੇ ਇਹ ਚੀਜ਼ ਨੂੰ ਸਿਰਫ ਬੋਲਣਾ ਹੀ ਨਹੀਂ, ਮਹਿਸੂਸ ਵੀ ਕਰਨਾ ਹੈ। ਮਾਲਕ ਦੀ ਕਿਰਪਾ ਨੂੰ ਆਪਣੇ ਆਪ ਦੇ ਉੱਤੇ ਮਹਿਸੂਸ ਕਰਨਾ ਚਾਹੀਦਾ ਹੈ। ਸਵੇਰੇ ਸਵੇਰ ਆਪਣੇ ਆਪ ਨੂੰ ਕਹੋ ਕਿ ਮੈਂ ਇੱਕ ਬਹੁਤ ਖੁਸ਼ ਆਤਮਾ ਹਾਂ, ਮੈਂ ਬਹੁਤ ਤੰਦਰੁਸਤ ਆਤਮਾ ਹਾਂ। ਮਤਲਬ ਜੋ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਹੋ, ਉਹਨਾਂ ਚੀਜ਼ਾਂ ਦੀ ਕਲਪਨਾ ਇੰਜ ਕਰਨੀ ਹੈ ਕਿ ਜਿਵੇਂ ਉਹ ਚੀਜ਼ਾਂ ਤੁਹਾਡੇ ਕੋਲ ਨੇ। ਇਸ ਕਰਕੇ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ, ਬਹੁਤ ਜ਼ਿਆਦਾ ਚੜ੍ਹਦੀ ਕਲਾ ਦੇ ਵਿੱਚ ਹੋ, ਪਰਮਪਿਤਾ ਪਰਮਾਤਮਾ ਜੀ ਦਾ ਧੰਨਵਾਦ ਕਰ ਰਹੇ ਹੋ। ਇਹ ਤਿੰਨ ਨਿਯਮ ਆਪਣੇ ਜੀਵਨ ਦੇ ਜ਼ਰੂਰ ਬਣਾਓ। ਇਹ ਤਿੰਨ ਨਿਯਮ ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦੇਣਗੇ, ਤੁਹਾਡਾ ਕੰਮ ਕਰਨ ਦਾ ਤਰੀਕਾ ਬਦਲ ਦੇਣਗੇ। ਤਾਂ ਇਹ ਕੋਈ ਔਖੇ ਕੰਮ ਨਹੀਂ ਆ। ਕੋਸ਼ਿਸ਼ ਕਰੋ ਕਿ ਸਵੇਰੇ 3 ਤੋਂ ਲੈ ਕੇ 5 ਵਜੇ ਤੱਕ ਇਹ ਤਿੰਨੇ ਹੀ ਕੰਮ ਅਸੀਂ ਕਰ ਲਈਏ, ਕਿਉਂਕਿ 5 ਵਜੇ ਤੋਂ ਬਾਅਦ, ਭਾਵੇਂ ਕਿ 5 ਤੋਂ 6 ਦਾ ਵੇਲਾ ਵੀ ਅੰਮ੍ਰਿਤ ਵੇਲੇ ਦੇ ਵਿੱਚ ਹੀ ਆਉਂਦਾ ਏ, ਪਰ 5 ਤੋਂ ਬਾਅਦ ਆਮ ਹੀ ਲੋਕ ਉੱਠਣਾ ਸ਼ੁਰੂ ਕਰ ਦਿੰਦੇ ਆ। ਦੁਨੀਆ ਦਾ ਸ਼ੋਰ ਸ਼ਰਾਬਾ, ਗੱਡੀਆਂ ਮੋਟਰਾਂ ਦਾ ਸ਼ੋਰ ਸ਼ਰਾਬਾ, ਤਾਂ 5 ਤੋਂ 6 ਦੇ ਵਿੱਚ ਸਾਡਾ ਮਨ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਜੁੜਨ ਦੇ ਵਿੱਚ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਆ। ਪਰ 5 ਵਜੇ ਤੋਂ ਪਹਿਲਾਂ ਦਾ ਸਮਾਂ, 2 ਤੋਂ 5 ਲਾ ਲਓ, 3 ਤੋਂ 5 ਲਾ ਲਓ, ਇਹ ਜਿਹੜਾ ਸਮਾਂ ਹੈ ਨਾ, ਇਹ ਬਿਲਕੁਲ ਸ਼ਾਂਤ, ਬਹੁਤ ਪਵਿੱਤਰ, ਬਹੁਤ ਰੂਹਾਨੀਅਤ ਦੇ ਨਾਲ ਭਰਿਆ ਵੇਲਾ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਉਹ ਉੱਠਦੇ ਨੇ ਜੋ ਪਰਮ ਪਿਤਾ ਪਰਮਾਤਮਾ ਜੀ ਨੂੰ ਪਿਆਰ ਕਰਦੇ ਆ, ਜਾਂ ਇੰਜ ਕਹਿ ਲਈਏ ਵੀ ਜਿਨ੍ਹਾਂ ਨੂੰ ਪਰਮ ਪਿਤਾ ਪਰਮਾਤਮਾ ਜੀ ਪਿਆਰ ਕਰਦੇ ਆ। ਕਿਉਂਕਿ ਮਹਾਂਪੁਰਖ ਜੀ ਅਕਸਰ ਇਹ ਗੱਲ ਸਮਝਾਉਂਦੇ ਆ ਕਿ ਅੰਮ੍ਰਿਤ ਵੇਲੇ ਦਾ ਉੱਠਣਾ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ, ਇਹ ਹਰ ਇੱਕ ਦੇ ਭਾਗਾਂ ਦੇ ਵਿੱਚ ਨਹੀਂ ਆਇਆ। ਜੋ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਾਮ ਜਪਦੇ ਆ, ਸਮਝੋ ਉਹਨਾਂ ਦੇ ਉੱਤੇ ਵਾਹਿਗੁਰੂ ਜੀ ਦੀ ਬਹੁਤ ਜ਼ਿਆਦਾ ਕਿਰਪਾ ਏ। ਵਾਹਿਗੁਰੂ ਜੀ ਆਪ ਉਠਾਉਂਦੇ ਆ, ਤੁਸੀਂ ਤਾਂ ਉੱਠ ਰਹੇ ਹੋ। ਵਾਹਿਗੁਰੂ ਜੀ ਆਪਣਾ ਨਾਮ ਆਪ ਜਪਾਉਂਦੇ ਆ, ਤੁਸੀਂ ਤਾਂ ਜਪ ਰਹੇ ਹੋ। ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ, ਵਾਹਿਗੁਰੂ ਜੀ ਦੀ ਮਰਜ਼ੀ ਤੋਂ ਬਿਨਾਂ ਅਸੀਂ ਉਹਨਾਂ ਦਾ ਨਾਮ ਵੀ ਨਹੀਂ ਜਪ ਸਕਦੇ। ਤਾਂ ਜੇ ਜਪ ਰਹੇ ਹੋ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਤੁਹਾਡੇ ਤੇ। ਇਸ ਗੱਲ ਦੇ ਲਈ ਮਾਲਕ ਦੇ ਸ਼ੁਕਰਗੁਜ਼ਾਰ ਹੋਇਆ ਕਰੋ। ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਦੇ ਲਈ ਮਾਲਕ ਦਾ ਧੰਨਵਾਦ ਕਰੋ ਅਤੇ ਅਗਲੇ ਦਿਨ ਦਾ ਅੰਮ੍ਰਿਤ ਵੇਲਾ ਨਾਲ ਦੀ ਨਾਲ ਹੀ ਮੰਗ ਲਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਜਿਵੇਂ ਅੱਜ ਅੰਮ੍ਰਿਤ ਵੇਲੇ ਉਠਾ ਲਿਆ, ਆਪਣਾ ਨਾਮ ਜਪਾ ਲਿਆ, ਇਵੇਂ ਹੀ ਕੱਲ੍ਹ ਨੂੰ ਵੀ ਕਿਰਪਾ ਕਰ ਦਿਓ ਜੀ। ਅੰਮ੍ਰਿਤ ਵੇਲੇ ਦੀ ਦਾਤ, ਨਾਮ ਦੀ ਦਾਤ, ਆਖਰੀ ਸਵਾਸਾਂ ਤੱਕ ਸਾਡੀ ਮੰਗ ਇਹੋ ਹੋਣੀ ਚਾਹੀਦੀ ਹੈ ਕਿ ਮਹਾਰਾਜ ਕਿਰਪਾ ਕਰੋ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਬਖਸ਼ੋ। ਫਿਰ ਦੇਖਿਓ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਤਿੰਨ ਸ਼ਬਦਾਂ ਦੀ ਗੱਲ ਕੀਤੀ ਆ। ਪਹਿਲਾ, ਸਵੇਰੇ ਉੱਠਦਿਆਂ ਸਾਰ ਨਾਮ ਜਪਣਾ ਹੈ। ਤੁਸੀਂ ਕਿਸੇ ਵੀ ਧਰਮ ਦੇ ਵਿੱਚੋਂ ਕਿਸੇ ਵੀ ਨਾਮ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਸੇ ਨਾਮ ਦੇ ਨਾਲ ਯਾਦ ਕਰੋ। ਜੋ ਸਿੱਖ ਧਰਮ ਦੇ ਵਿੱਚ ਆ, ਉਹ gurmanter, moolmantar ਜਾਪ ਕਰ ਸਕਦੇ ਆ। ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ।
ਅਤੇ ਫਿਰ ਆਪਣੇ ਆਪ ਨੂੰ ਪੋਜ਼ਿਟਿਵ ਮੈਸੇਜ ਦਿਓ। ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਜਿੱਦਾਂ ਦਾ ਤੁਸੀਂ ਬਣਨਾ ਚਾਹੁੰਦੇ ਹੋ, ਉਹ ਗੱਲਾਂ ਨੂੰ, ਉਹ ਚੀਜ਼ਾਂ ਨੂੰ ਆਪਣੇ ਆਪ ਦੇ ਵਿੱਚ ਮਹਿਸੂਸ ਕਰੋ। ਇਸ ਵੇਲੇ ਦੇ ਵਿੱਚ ਜੋ ਵਿਚਾਰ, ਜੋ ਖਿਆਲ ਸਾਡੇ ਮਨ ਵਿੱਚ ਆ ਜਾਂਦੇ ਨੇ, ਉਹਨਾਂ ਦਾ ਪ੍ਰਭਾਵ ਪੂਰਾ ਦਿਨ ਸਾਡੇ ਮਨ ਤੇ ਰਹਿੰਦਾ ਹੈ। ਸੋ ਚੰਗੇ ਵਿਚਾਰ, ਚੰਗੇ ਖਿਆਲ ਆਪਣੇ ਮਨ ਦੇ ਵਿੱਚ ਭਰਨੇ ਆ ਤਾਂ ਜੋ ਸਾਡਾ ਪੂਰਾ ਦਿਨ ਵਧੀਆ ਲੰਘ ਸਕੇ। ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਹੈ ਜੀ। ਜੇ ਆਪਾਂ ਇੱਕ ਇੱਕ ਦਿਨ ਨੂੰ ਸੰਭਾਲ ਲਈਏ, ਸਵਾਰ ਲਈਏ, ਤਾਂ ਜ਼ਿੰਦਗੀ ਆਪਣੇ ਆਪ ਹੀ ਸਵਾਰੀ ਜਾਣੀ ਆ। ਸੋ ਤੁਸੀਂ ਲਗਾਤਾਰ ਇੱਕ ਮਹੀਨਾ, ਕੱਲ੍ਹ ਨੂੰ ਅੱਸੂ ਦੀ ਮੱਸਿਆ ਵਾਲੇ ਦਿਨ ਤੋਂ ਸ਼ੁਰੂ ਕਰ ਲਓ ਅਤੇ ਕੱਤਕ ਦੀ ਮੱਸਿਆ ਤੱਕ ਬਿਨਾਂ ਨਾਗਾ ਪਾਇਆ ਇਹ ਤਿੰਨ ਕੰਮ ਕਰ ਲਓ, ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਿੰਜ ਵਰਤਦੀ। ਸੱਚਮੁੱਚ ਇਸ ਦੀਵਾਲੀ ਤੇ ਤੁਹਾਡੀ ਕਿਸਮਤ, ਤੁਹਾਡੇ ਭਾਗ ਜ਼ਰੂਰ ਚਮਕਣਗੇ, ਕਿਉਂਕਿ ਭਾਗ ਚਮਕਾਉਣੇ ਆ ਉਹ ਮਾਲਕ ਨੇ, ਤੇ ਉਹ ਮਾਲਕ ਸਾਡੇ ਭਾਗ, ਸਾਡੀ ਕਿਸਮਤ ਨੂੰ ਤਾਂ ਹੀ ਚਮਕਾਵੇਗਾ ਜਦੋਂ ਅਸੀਂ ਉਹਨੂੰ ਹਰ ਵੇਲੇ ਯਾਦ ਕਰਾਂਗੇ, ਉਹਦਾ ਨਾਮ ਜਪਾਂਗੇ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ। ਤਾਂ ਸੰਗਤ ਜੀ, ਜੇਕਰ ਘਰ ਦੇ ਕਿਸੇ ਇੱਕ ਜੀਅ ਦਾ ਹੀ ਇਹ ਨੇਮ ਬਣ ਜਾਵੇ, ਪੱਕਾ ਨਿਯਮ ਬਣ ਜਾਵੇ, ਉਹ ਗੁਰੂ ਨਾਲ, ਗੁਰਬਾਣੀ ਦੇ ਨਾਲ ਜੁੜ ਜਾਵੇ, ਤਾਂ ਉਸ ਇੱਕ ਕਰਕੇ ਪੂਰੇ ਪਰਿਵਾਰ ਦਾ ਭਲਾ ਹੋ ਜਾਣਾ ਹੈ। ਉਹਦੀ ਆਪਣੀ ਤਾਂ ਜ਼ਿੰਦਗੀ ਬਦਲੇਗੀ ਹੀ ਬਦਲੇਗੀ, ਬਲਕਿ ਉਹਦੇ ਜਪੇ ਦਾ ਅਸਰ ਉਹਦੇ ਪੂਰੇ ਪਰਿਵਾਰ ਤੇ ਵੀ ਪਵੇਗਾ। ਘਰ ਦੇ ਵਿੱਚ ਇੱਕ ਜੀਅ ਦਾ ਗੁਰੂ ਨਾਲ, ਗੁਰਬਾਣੀ ਦੇ ਨਾਲ ਜੁੜਨਾ, ਸਮਝੋ ਘਰ ਵਿੱਚ ਗੁਰਸਿੱਖੀ ਦੀ ਜਾਗ ਲੱਗ ਗਈ। ਹੌਲੀ ਹੌਲੀ ਘਰ ਦੇ ਬਾਕੀ ਜੀਆਂ ਦਾ ਵੀ ਮਨ ਬਦਲੇਗਾ, ਉਹਨਾਂ ਦਾ ਵੀ ਮਨ ਗੁਰੂ ਵਾਲੇ ਪਾਸੇ ਹੋਵੇਗਾ। ਤਾਂ ਇੱਕ ਕਰਕੇ ਪੂਰੇ ਪਰਿਵਾਰ ਦੀ, ਬਲਕਿ ਮਹਾਂਪੁਰਖ ਜੀ ਕਹਿੰਦੇ ਘਰ ਦਾ ਕੋਈ ਇੱਕ ਜੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਹੋਵੇ, ਪਰਮਪਿਤਾ ਪਰਮਾਤਮਾ ਜੀ ਦੇ ਦੱਸੇ ਰਾਹ ਤੇ ਚੱਲਣਾ ਸ਼ੁਰੂ ਕਰ ਦੇਵੇ, ਉਸ ਇੱਕ ਕਰਕੇ ਆਉਣ ਵਾਲੀਆਂ ਕਈ ਕੁਲਾਂ ਤਰ ਜਾਂਦੀਆਂ ਨੇ। ਉਹਦੇ ਕੀਤੇ ਹੋਏ ਨੇਕ ਕੰਮਾਂ ਦਾ, ਉਹਦੇ ਜਪੇ ਹੋਏ ਦਾ ਫਲ ਕਈ ਕੁਲਾਂ ਤੱਕ ਮਿਲਦਾ ਹੈ। ਸੋ ਆਓ ਆਪਾਂ ਵੀ ਆਪਣੇ ਘਰ ਦੇ ਵਿੱਚ ਸ਼ੁਰੂਆਤ ਕਰੀਏ ਤਾਂ ਜੋ ਸਾਡੇ ਉੱਤੇ, ਸਾਡੇ ਬੱਚਿਆਂ ਉੱਤੇ, ਸਾਡੇ ਪਰਿਵਾਰ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਰ ਵੇਲੇ ਬਣੀ ਰਹੇ।